Good morning friends, ਅੱਜ ਆਪਾਂ ਗੱਲ ਕਰਾਂਗੇ ਜਿਨ੍ਹਾਂ ਦੇ ਦੰਦ ਕਾਲੇ ਆ, ਦੰਦਾਂ ਉੱਤੇ ਕਾਲੀਆਂ ਧਾਰੀਆਂ ਵਾ, ਦੰਦਾਂ ਦੇ ਕਿਨਾਰੇ ਗਲ ਜਾਂ ਟੁੱਟ ਗਏ ਆ, ਠੰਡੀਆਂ ਚੀਜ਼ਾਂ ਖਾਣ ਪੀਣ ਨਾਲ ਜਾਂ ਖਾਣਾ ਖਾਣ ਨਾਲ ਦੰਦ ਦਰਦ ਬਹੁਤ ਜ਼ਿਆਦਾ ਹੁੰਦਾ ਵਾ। ਇਹ ਦਰਦ ਕੰਨਾਂ ਤੱਕ ਅਤੇ ਪੁੜਪੜੀਆਂ ਤੱਕ ਜਾਵੇ ਅਤੇ ਇੱਕ ਅਜਿਹੀ ਹੋਮੋਪੈਥਿਕ ਦਵਾਈ ਆ ਸਟਾਫੀਸਗੇਰੀਆ ਤੀਹ। ਇਹ ਤੁਸੀਂ ਇਸ ਨੂੰ ਹਰ ਜਦੋਂ ਮਰਜ਼ੀ ਵਰਤ ਸਕਦੇ ਹੋ। ਦੋ ਡਰੋਪਸ ਸੁਬਾਹ, ਦੋ ਡਰੋਪਸ ਸ਼ਾਮ ਨੂੰ ਥੋੜ੍ਹੀ ਜਿਹੀ ਗੁਨਗੁਨੇ ਪਾਣੀ 'ਚ ਪਾ ਕੇ ਪੀ ਲਓ। ਅਗਰ ਤੁਹਾਡੇ ਦੰਦ ਗਲਦੇ ਆ, ਦੰਦ ਟੁੱਟਦੇ ਆ, ਦੰਦਾਂ 'ਤੇ ਕਾਲਾਪਨ ਆ, ਦੰਦ ਟੁੱਟਦੇ ਆ, ਕਿਨਾਰੇ ਟੁੱਟਦੇ ਦੰਦਾਂ ਦੇ, ਇਹ ਦੰਦਾਂ ਨੂੰ ਸੇਫ ਕਰਨ ਵਾਲੀ ਬਹੁਤ ਵਧੀਆ ਦਵਾਈ ਆ। ਕਾਲਾਪਨ ਠੀਕ ਕਰੂਗੀ, ਦੰਦ ਟੁੱਟਦੇ ਆ ਠੀਕ ਕਰੂਗੀ, ਕਾਲੀਆਂ ਧਾਰੀਆਂ ਠੀਕ ਕਰੂਗੀ। ਦੰਦਾਂ ਵਾਸਤੇ ਇੱਕ ਅੰਮ੍ਰਿਤ ਆ, ਹੋਮੋਪੈਥਿਕ ਦੀ ਦਵਾਈ ਆ। ਵੱਧ ਤੋਂ ਵੱਧ ਅੱਸੀ ਨੱਬੇ ਰੁਪਏ ਦੀ ਦਵਾਈ ਆ ਵੱਧ ਤੋਂ ਵੱਧ। ਸਟਾਫੀਸਗੇਰੀਆ ਤੀਹ ਪਾਵਰ, ਤੁਸੀਂ ਇਸ ਨੂੰ ਵਰਤੋ, ਦੰਦਾਂ ਨੂੰ ਮਜ਼ਬੂਤ, ਦੰਦਾਂ ਨੂੰ ਸਾਫ਼ ਸੁਥਰੇ ਅਤੇ ਮਜ਼ਬੂਤ ਬਣਾਓ। ਇਸ ਦਾ ਕੋਈ ਵੀ ਨੁਕਸਾਨ ਨਹੀਂ ਗਾ। ਅਗਰ ਜਾਣਕਾਰੀ ਵਧੀਆ ਲੱਗੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ।